ਉੱਤਰਾਖੰਡ ਸਰਕਾਰ ਦਾ ਫੈਸਲਾ ਜਿਹੜਾ ਲਿਆ ਗਿਆ, ਉੱਥੋਂ ਦਾ ਜਿਹੜਾ ਮੁੱਖ ਮੰਤਰੀ ਹੈ ਪੁਸ਼ਕਰ ਸਿੰਘ ਧਾਮੀ, ਉੱਤਰਾਖੰਡ ਦਾ ਮੁੱਖ ਮੰਤਰੀ ਹੈ ਪੁਸ਼ਕਰ ਸਿੰਘ ਧਾਮੀ, ਉਹਨੇ ਅੱਜ ਇੱਕ ਫੈਸਲਾ ਕੀਤਾ ਤੇ ਉਹਨੇ ਇੱਕ ਟਵੀਟ ਵੀ ਕੀਤਾ ਤੇ ਅੱਜ ਹੈਡਲਾਈਨ ਅਖਬਾਰਾਂ ਦੀ ਆ, ਸੁਰਖੀਆਂ ਬਣੀਆਂ ਇਹ ਖਬਰ ਅਖਬਾਰਾਂ ਦੀ। ਉਹ ਮੈਂ ਤੁਹਾਨੂੰ ਖਬਰ ਥੋੜੀ ਜਿਹੀ ਪੜ੍ਹ ਕੇ ਸੁਣਾਉਣਾ, ਧਿਆਨ ਦੇ ਨਾਲ ਸੁਣਨਾ ਤੇ ਆਪਣੇ ਲਈ ਕਿਵੇਂ ਤੇ ਕਿੰਨਾ ਜ਼ਰੂਰੀ ਆ। ਉਹਨਾਂ ਨੇ ਇੱਕ ਅੱਜ ਦੀ ਖਬਰ ਹੈ ਕਿ Uttarakhand to stop outsiders from buying farm land in 11 of 13 district। ਵੀ ਉੱਤਰਾਖੰਡ ਦੇ ਵਿੱਚ ਜਿਹੜੇ 13 ਜ਼ਿਲ੍ਹੇ ਆ, ਉਹਨਾਂ ਵਿੱਚ ਕੋਈ ਵੀ ਬਾਹਰਲਾ ਬੰਦਾ ਆ ਕੇ ਵਾਹੀ ਯੋਗ ਜਿਹੜੀ ਜ਼ਮੀਨ ਹੈ, ਐਗਰੀਕਲਚਰ ਲੈਂਡ ਆ, ਧਰਤੀ ਆ, ਚਾਹੇ ਬਾਗਬਾਨੀ ਵਾਲੀ ਜ਼ਮੀਨ ਆ, ਜਿਹੜੀ ਉਪਜਾਊ ਜ਼ਮੀਨ ਹੈ ਜਿੱਥੇ ਅਨਾਜ ਪੈਦਾ ਹੁੰਦਾ, ਉੱਤਰਾਖੰਡ ਦੇ ਮੁੱਖ ਮੰਤਰੀ ਨੇ ਅੱਜ ਇਹ ਕੈਬਨਿਟ ਦੇ ਵਿੱਚ ਪਾਸ ਕਰਤਾ ਉੱਥੋਂ ਦੀ ਸਰਕਾਰ ਨੇ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੋਈ ਬਾਹਰਲਾ ਬੰਦਾ ਆ ਕੇ ਉੱਤਰਾਖੰਡ ਦੇ ਵਿੱਚ ਜ਼ਮੀਨ ਨਹੀਂ ਲੈ ਸਕਦਾ। ਇਹ ਅੱਜ ਦੀ ਖਬਰ ਹੈ। ਪੁਸ਼ਕਰ ਸਿੰਘ ਧਾਮੀ ਉੱਤਰਾਖੰਡ ਦਾ ਮੁੱਖ ਮੰਤਰੀ ਹੈ ਤੇ ਉਹਨੇ ਟਵੀਟ ਕਰਕੇ ਵੀ ਜਾਣਕਾਰੀ ਦਿੱਤੀ ਹੈ ਤੇ ਅੱਜ ਅਖਬਾਰਾਂ ਦੇ ਵਿੱਚ ਵੀ ਇਹ ਖਬਰ ਲੱਗੀ ਹੋਈ ਹੈ। ਅੱਗੇ ਧਿਆਨ ਨਾਲ ਸੁਣਿਓ, ਉਹਨਾਂ ਦਾ ਤੇ ਸਾਡਾ ਫਰਕ ਕੀ ਹੈ, ਸਾਡੇ ਗਦਾਰ ਲੀਡਰਾਂ ਦਾ, ਸਾਡੇ ਲਾਹਨਤੀਆਂ ਦਾ ਤੇ ਉਹਨਾਂ ਦਾ ਕੀ ਫਰਕ ਹੈ, ਉਹ ਦੇਖੋ ਧਿਆਨ ਨਾਲ। ਅਗਲੀ ਜਿਹੜੀ ਇਹ ਗੱਲ ਕਹਿੰਦਾ ਜਿਹੜਾ ਧਾਮੀ, ਪੁਸ਼ਕਰ ਸਿੰਘ ਧਾਮੀ ਉੱਤਰਾਖੰਡ ਦਾ ਮੁੱਖ ਮੰਤਰੀ, ਉਹ ਅਗਲੀ ਗੱਲ ਕੀ ਕਹਿੰਦਾ? ਕਹਿੰਦਾ this historic step will protect resources of state, culture, heritage and rights of citizens। ਉਹ ਕਹਿੰਦਾ ਅਸੀਂ ਆਪਣੇ ਜਿਹੜੇ ਰਿਸੋਰਸ ਨੇ, ਸਾਡੇ ਕੁਦਰਤੀ ਵਸੀਲੇ ਨੇ, ਸਾਡੀ ਧਰਤੀ, ਸਾਡੇ ਪਾਣੀ, ਸਾਡੇ ਜੋ ਵੀ ਸਾਡਾ ਕਲਚਰ ਹੈ, ਸਾਡਾ ਸੱਭਿਆਚਾਰ ਹੈ, ਸਾਡੀ ਵਿਰਾਸਤ ਹੈ, ਉਹਨੂੰ ਬਚਾਉਣ ਦੇ ਲਈ ਅਸੀਂ ਇੱਕ ਬਹੁਤ ਹੀ ਇਤਿਹਾਸਕ ਫੈਸਲਾ ਲਿਆ। ਅੱਗੇ ਉਹਨੇ ਸਾਰੀ ਖਬਰ ਦੇ ਵਿੱਚ ਦੱਸਿਆ ਕਿ ਲੰਮੇ ਸਮੇਂ ਤੋਂ ਉੱਤਰਾਖੰਡ ਦੇ ਲੋਕਾਂ ਦੀ ਇਹ ਮੰਗ ਸੀ ਕਿ ਉੱਤਰਾਖੰਡ ਦੇ ਵਿੱਚ ਬਾਹਰਲਾ ਬੰਦਾ ਕੋਈ ਆ ਕੇ ਜ਼ਮੀਨ ਨਾ ਲੈ ਸਕੇ। ਅਸੀਂ ਉਹਨਾਂ ਲੋਕਾਂ ਦੀ ਭਾਵਨਾਵਾਂ ਦੀ ਕਦਰ ਕਰਦੇ ਹੋਏ, ਉਹਨਾਂ ਲੋਕਾਂ ਦੀ, ਸਾਡੇ ਉੱਤਰਾਖੰਡ ਦੇ ਲੋਕਾਂ ਦੀ, ਮੂਲ ਨਿਵਾਸੀ ਲੋਕਾਂ ਦੀ ਲੰਮੇ ਸਮੇਂ ਤੋਂ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਇਸ ਖਰੜੇ ਨੂੰ ਪ੍ਰਵਾਨਗੀ ਦੇ ਦਿੱਤੀ ਹੈ ਕੈਬਨਿਟ ਦੇ ਵਿੱਚ ਤੇ ਜਿਹੜਾ ਬਜਟ ਦਾ ਸੈਸ਼ਨ ਚੱਲ ਰਿਹਾ ਹੈ, ਇਹਦੇ ਵਿੱਚ ਅਸੀਂ ਇਹ ਕਾਨੂੰਨ ਬਣਾ ਦੇਣਾ ਹੈ ਕਿ ਸਾਡੇ ਉੱਤਰਾਖੰਡ ਦੇ ਵਿੱਚ ਬਾਹਰਲਾ ਬੰਦਾ ਕੋਈ ਵੀ ਆ ਕੇ ਇੱਥੇ ਜ਼ਮੀਨ ਨਹੀਂ ਲੈ ਸਕਦਾ। ਇਹ ਅੱਜ ਦਾ ਉੱਤਰਾਖੰਡ ਸਰਕਾਰ ਦਾ ਇਹ ਫੈਸਲਾ ਹੈ।
ਇੱਥੇ ਅਸੀਂ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਆਪਣੀ ਜ਼ਮੀਨ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਆਪਣੀ ਵਿਰਾਸਤ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੀ ਬੋਲੀ ਨੂੰ, ਆਪਣੇ ਪਾਣੀਆਂ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਸਾਡੇ ਮੱਥੇ ਤੇ ਉਹਦੀ ਟੈਗ ਮੜ੍ਹ ਦਿੱਤਾ ਜਾਂਦਾ ਹੈ ਕਿ ਦੇਸ਼ ਵਿਰੋਧੀ ਗੱਲਾਂ ਕਰਦੇ ਨੇ, ਇਹ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਕਰਦੇ ਨੇ, ਇਹ ਸਹੀ ਨਹੀਂ ਹੈਗਾ। ਇੱਥੇ ਇੱਕ ਸੰਵਿਧਾਨ ਹੈ, ਇੱਕ ਕਾਨੂੰਨ ਹੈ। ਜੇ ਇੱਕ ਸੰਵਿਧਾਨ ਹੈ, ਇੱਕ ਕਾਨੂੰਨ ਹੈ, ਤਾਂ ਭਾਈ ਫਿਰ ਪੁਸ਼ਕਰ ਧਾਮੀ ਤਾਂ ਦੇਸ਼ ਧਰੋਹੀ ਹੋ ਗਿਆ। ਉਹਨੇ ਇਹ ਕਾਨੂੰਨ ਕਿਉਂ ਲਾਗੂ ਕਰਤਾ? ਸਮਝਣ ਦੀ ਲੋੜ ਆ ਵੀ ਉਹਨੇ ਫਿਰ ਇਹ ਕਾਨੂੰਨ ਕਿਉਂ ਲਾਗੂ ਕਰਤਾ ਵੀ ਇੱਥੇ ਕੋਈ ਵੀ ਬਾਹਰਲਾ ਬੰਦਾ ਉੱਤਰਾਖੰਡ ਦੇ ਵਿੱਚ ਆ ਕੇ ਸਾਡੀ ਜ਼ਮੀਨ ਨਹੀਂ ਖਰੀਦ ਸਕਦਾ। ਹਿਮਾਚਲ ਦੇ ਵਿੱਚ 1972 ਦਾ ਕਾਨੂੰਨ ਹੈ ਕਿ ਇੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ। ਰਾਜਸਥਾਨ ਦੇ ਵਿੱਚ 1962 ਦਾ ਕਾਨੂੰਨ ਹੈ ਕਿ ਇੱਥੇ ਕੋਈ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ। ਇਸ ਤਰ੍ਹਾਂ ਵੱਖ-ਵੱਖ ਸੂਬਿਆਂ ਦੇ ਵਿੱਚ ਕਾਨੂੰਨ ਬਣੇ ਹੋਏ ਨੇ, ਕੋਈ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲੈ ਸਕਦਾ। ਫਿਰ ਉਹ ਦੇਸ਼ ਧਰੋਹੀ ਨਹੀਂ ਹੋਏ? ਉਹ ਦੇਸ਼ ਵਿਰੋਧੀ ਨਹੀਂ ਹੋਏ? ਸੰਵਿਧਾਨ ਇੱਕ ਹੈ, ਦੇਸ਼ ਇੱਕ ਹੈ, ਤੇ ਇਹਨਾਂ ਸੂਬਿਆਂ ਨੇ ਫਿਰ ਕਿਵੇਂ ਕਾਨੂੰਨ ਬਣਾ ਲਏ ਬਈ? ਤੇ ਪੰਜਾਬ ਇਹ ਕਾਨੂੰਨ, ਸਾਡੇ ਵਾਲੇ ਲਾਹਨਤੀ, ਸਾਡੇ ਵਾਲੇ ਗਦਾਰ ਲੀਡਰ, ਜਦੋਂ ਅਸੀਂ ਇਹ ਗੱਲ ਕਰਦੇ ਆਂ ਤੇ ਨਾਲ ਦੀ ਨਾਲ ਰੌਲਾ ਪਾਉਣ ਲੱਗੇ, ਨਾ ਨਾ ਨਾ, ਇਹ ਨਾ ਗੱਲ ਕਰਿਓ, ਸਾਨੂੰ ਐਂ ਕਹਿਣਗੇ, ਸਾਨੂੰ ਐਂ ਕਹਿਣਗੇ। ਹੱਦ ਹੋ ਗਈ ਯਾਰ। ਅੱਜ ਪੰਜਾਬ ਸ਼ਾਮਲਾਟ ਬਣਾ ਦਿੱਤਾ ਗਿਆ। ਅੱਜ ਜਿਹੜਾ ਵੀ ਦਿੱਲੀ ਦੱਖਣ ਦਾ ਚੱਲਿਆ ਹੋਇਆ ਬੰਦਾ ਪੰਜਾਬ ਦੇ ਅੰਦਰ ਆ ਕੇ ਜ਼ਮੀਨਾਂ ਲੈ ਰਿਹਾ ਹੈ ਤੇ ਪੰਜਾਬ ਦੀ ਜਿਹੜੀ ਸਾਰੀ ਸਥਿਤੀ ਬਦਲੀ ਜਾ ਰਹੀ ਹੈ। ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਵਿਰਾਸਤ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ, ਪੰਜਾਬ ਦੀ ਬੋਲੀ ਨੂੰ ਮਾਰਿਆ ਜਾ ਰਿਹਾ। ਸੋ ਪੰਜਾਬੀਓ, ਆਪਣੀਆਂ ਅੱਖਾਂ ਖੋਲ੍ਹੋ। ਸਾਨੂੰ ਅੱਜ ਕੀ ਕਰਨ ਦੀ ਲੋੜ ਆ? ਸਾਨੂੰ ਅੱਜ ਇੱਕ ਆਵਾਜ਼ ਬਣਨ ਦੀ ਲੋੜ ਆ ਪੰਜਾਬ ਦੇ ਲਈ ਕਿ ਪੰਜਾਬ ਦੇ ਵਿੱਚ ਬਾਹਰਲਾ ਬੰਦਾ, ਜਿਵੇਂ ਦੂਜੇ ਸੂਬਿਆਂ ਨੇ ਕਾਨੂੰਨ ਬਣਾਏ ਆ, ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਇਹ ਕਾਨੂੰਨ ਬਣਾਵੇ ਕਿ ਕੋਈ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਾ ਲੈ ਸਕੇ। ਜੇ ਅਸੀਂ ਇਹ ਆਵਾਜ਼ ਬੁਲੰਦ ਕਰਾਂਗੇ, ਅਸੀਂ ਇਕੱਠੇ ਹੋ ਕੇ ਬੋਲਾਂਗੇ, ਤਾਂ ਹੀ ਜਾ ਕੇ ਇਹੋ ਜਿਹੇ ਕਾਨੂੰਨ ਜਿਹੜੇ ਉਹ ਬਣਨੇ ਆ।